ਗੁਰਮੁਖ ਹੋਇਆ ਕਿ ਚੰਦਰਾ ਹੰਕਾਰ ਆ ਗਿਆ ਤੇ ਧੀਆਂ ਦੇ ਉੱਪਰ ਰੋਹ ਪਾਉਣ ਲੱਗ ਪਿਆ। ਬੇਸਮਝ ਬੰਦਾ ਕੁੜੀਆਂ ਕੋਲ ਬੈਠੀਆਂ ਤੇ ਕਹਿਣ ਲੱਗਾ, ਕੁੜੀਓ ਪਿਓ ਤਾਂ ਬੜਿਆਂ ਦੇ, ਪਰ ਮੇਰੇ ਵਰਗਾ ਪਿਓ ਨਹੀਂ ਜੀ ਮਿਲਣਾ। ਮੈਂ ਹੈਰਾਨ ਆ ਵੀ ਦੁਕਾਨ ਪਿਓ ਦੁਕਾਨ ਤੋਂ ਲੱਭੀ ਦੇ ਨੇ। ਕਹਿਣ ਲੱਗਾ, ਤੁਸੀਂ ਮੂੰਹੋਂ ਗੱਲ ਕਰਦੀਆਂ ਨੇ, ਜਿਹੜੀ ਮੂੰਹ ਚੋਂ ਗੱਲ ਕਰਦੀਆਂ ਜੇ ਮੈਂ ਤੁਹਾਡੇ ਗੱਲ ਕਹਿਣ ਤੋਂ ਪਹਿਲਾਂ ਪੂਰੀ ਕਰ ਦਿੰਦਾ। ਤੇ ਚਿਮਚਾਗਿਰੀ ਹਰ ਥਾਂ ਤੇ ਹੁੰਦੀ ਹੈ। ਉਹ ਚਾਰ ਕਹਿਣ ਲੱਗੇ, ਬਾਪੂ ਜੀ ਬਿਲਕੁਲ ਠੀਕ, ਲੇਕਿਨ ਇੱਕ ਬੀਬੀ ਜਿਹਨੂੰ ਆਪਾਂ ਆਮ ਕਰਕੇ ਰਜਨੀ ਕਹਿੰਦੇ ਆ ਨਾ, ਗੁਰੂ ਪ੍ਰਤਾਪ ਗ੍ਰੰਥ ਵਿੱਚ ਇਹਦਾ ਨਾਮ ਰਾਜ ਕੌਰ ਕਰਕੇ ਲਿਖਿਆ, ਰਜਨੀ ਨਹੀਂ, ਰਾਜ ਕੌਰ ਲਿਖਿਆ। ਉਹ ਸਤ ਸੰਗ ਕਰਦੀ ਸੀ, ਉਹਦੇ ਤੇ ਅਧਿਆਤਮਿਕ ਸੋਚ ਸੀ। ਉਹ ਕਹਿੰਦੀ, ਪਿਤਾ ਜੀ ਠੀਕ ਹੈ, ਤੁਸੀਂ ਸਾਡੀਆਂ ਲੋੜਾਂ ਪੂਰੀਆਂ ਕਰਦੇ, ਤੇ ਜਿਨ੍ਹਾਂ ਦੇ ਪਿਓ ਹੈ ਨਹੀਂ ਉਹ ਰੋਟੀ ਨਹੀਂ ਖਾਂਦੀਆਂ। ਜਦੋਂ ਇਹ ਗੱਲ ਕਹੀ ਨਾ, ਮੱਥੇ ਤੇ ਤਿਉੜੀਆਂ ਪੈ ਗਈਆਂ। ਕਹਿੰਦਾ ਇਹਨੂੰ ਦਫਾ ਕਰੋ, ਮੇਰੇ ਰਾਜ ਭਾਗ ਚੋਂ ਕੱਢ ਦਿਓ। ਜਿਹੜੀ ਧੀ ਨੂੰ ਕੋਈ ਆਖੇ ਤੇ ਆਪਾਂ ਮਾਰਨ ਤੱਕ ਜਾਂਦੇ ਆ ਨਾ, ਹੰਕਾਰ ਵਿੱਚ ਪਿਓ ਦੀ ਮੱਤ ਮਾਰੀ ਗਈ। ਇਹ ਕੋਹੜੇ ਬੰਦੇ ਨੂੰ ਲਿਆ ਕਰਕੇ ਤੇ ਅੱਗ ਦੇ ਦੁਆਲੇ ਗੇੜੇ ਕੱਢ ਕੇ ਕਹਿਣ ਲੱਗਾ, ਮੇਰੇ ਸ਼ਹਿਰ ਦੇ ਵਿੱਚੋਂ ਤੂੰ ਪਾਣੀ ਨਹੀਂ ਪੀ ਸਕਦੀ, ਤੂੰ ਪਾਣੀ ਨਹੀਂ ਪੀ ਸਕਦੀ। ਕੱਢ ਦਿੱਤਾ। ਯਾਦ ਰੱਖਣਾ, ਮੈਂ ਇਹ ਪੰਕਤੀ ਹਰ ਰੋਜ਼ ਬੋਲਦਾ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਜਿਹਦੇ ਤੇ ਵਾਹਿਗੁਰੂ ਕਿਰਪਾ ਕਰੇ ਉਹ ਕਮਲੇ ਵੀ ਸਿਆਣੇ, ਤੇ ਜਿਹਦੇ ਤੇ ਕਿਰਪਾ ਨਾ ਹੋਵੇ ਸਿਆਣੇ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਕਿਰਪਾ ਕਰੇ ਸਾਡੀ ਮੱਤ ਮਾਰੀ ਨਾ ਜਾਏ। ਬੀਬੀ ਨੇ ਆਪਣੇ ਪਤੀ ਨੂੰ ਸਿਰ ਤੇ ਚੁੱਕ ਲਿਆ ਕਿ ਕਾਰਨ ਕੁਨਿੰਦ ਹੈ ਕਿ ਰੋਜੀ ਦਹੰਦ ਹੈ। ਇਹ ਇੱਕ ਸੌ ਨੌਵੀਂ ਪੌੜੀ ਹੈ ਜਾਪ ਸਾਹਿਬ ਦੀ। ਇਹਦਾ ਅਰਥ ਹੈ ਜਿਹਨੇ ਰੋਜੀ ਦੇਣੀ ਨਾ, ਕੋਈ ਨਾ ਕਾਰਨ ਬਣਾਉਂਦਾ ਕਿ ਕਾਰਨ ਕੁਨਿੰਦ ਹੈ ਕਿ ਰੋਜੀ ਦਹੰਦ ਹੈ। ਇਹ ਬੀਬੀ ਨੇ ਦੁੱਖ ਭੰਨੀ ਬੇਰੀ ਵਾਲੀ ਥਾਂ ਤੇ ਟੋਕਰੀ ਰੱਖੀ। ਇਹ ਪੇਟ ਚੰਦਰਾ ਹੈ, ਇਹ ਵੱਡਿਆਂ ਵੱਡਿਆਂ ਨੂੰ ਅੱਖਾਂ ਤੋਂ ਕੱਖਾਂ ਤੋਂ ਹੌਲੇ ਕਰਦਾ ਹੈ। ਇਹ ਗੁਰੂ ਕਿਰਪਾ ਕਰੇ। ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾ ਕੇ ਦਿਨੇ ਫੇਰ ਖੜੀ। ਪਤੀ ਦੀ ਟੋਕਰੀ ਦੁੱਖ ਭੰਨੀ ਬੇਰੀ ਥੱਲੇ ਰੱਖੀ। ਤੁੰਗ ਪਿੰਡ ਬੀਬੀ ਪੇਟ ਨੂੰ ਝੁਰਕਾ ਦੇਣ ਲਈ ਰੋਟੀ ਮਿਲ ਤੁਰ ਪਈ। ਕਾਲੇ ਕਾਵਾਂ ਤੋਂ ਚਿੱਟੇ ਹੰਸ ਬਣੀ ਜਾਂਦੇ ਨੇ, ਕਾਂ ਚਿੱਟੇ ਹੰਸ ਹੋਈ ਜਾਂਦੇ ਨੇ। ਉਹਨੇ ਵੇਖਿਆ ਸਰੀਰ ਸਾਥ ਨਹੀਂ ਸੀ ਦਿੰਦਾ, ਟਾਹਣੀ ਫੜ ਕੇ ਜਦੋਂ ਅੰਦਰ ਹੋਇਆ ਨਾ, ਝਰਨਾੜ ਛਿੜੀ, ਆਰਾਮ ਆਇਆ ਤੇ ਟੋਕਰੀ ਮੂਧੀ ਕਰਕੇ ਬਹਿ ਗਿਆ। ਮੈਂ ਵਾਰ-ਵਾਰ ਬੇਨਤੀ ਕਰ ਰਿਹਾ, ਵਾਹਿਗੁਰੂ ਕਿਰਪਾ ਕਰੇ, ਬਹਾਨੇ ਬਣ ਜਾਂਦੇ ਨੇ। ਉਹਨੇ ਉਹ ਹਾਲਤ ਸੀ ਨਾ, ਉਹ ਅਜੇ ਵੀ ਉਸੇ ਤਰ੍ਹਾਂ ਬਹਿ ਗਿਆ। ਇਧਰ ਬੀਬੀ ਆਈ, ਇਹਨੇ ਗੱਭਰੂ ਨੂੰ ਵੇਖਿਆ ਤੇ ਕਹਿਣ ਲੱਗੀ, ਗੰਦਿਆ ਐ ਚਮੜੇ ਤੇ ਬੇਈਮਾਨ ਹੋਇਆ, ਆਪਾਂ ਕਹਿੰਦੇ ਆ ਬੜਾ ਮਾਣ ਕਰਦੇ ਗਿਆਨੀ ਜੀ, ਮੈਂ ਸੋਹਣਾ ਬੜਾ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਕਹਿੰਦੇ ਬੇਵਕੂਫੀ ਨਾ ਕਰਿਆ ਕਰ, ਤੂੰ ਕਹਿੰਦਾ ਸੋਹਣਾ ਬੜਾ। ਬਿਸਟਾ ਅਸਤ ਰਗਤ ਪਰੇਟੇ ਚਾਮ, ਇਸ ਉੱਪਰਲੇ ਰਾਖੋ ਗੁਮਾਨ। ਇਹ ਗੁਰਬਾਣੀ ਦੀ ਪੰਕਤੀ ਹੈ। ਬਿਸਟਾ ਗੰਦਗੀ, ਬਿਸਟਾ ਅਸਤ ਹੱਡੀਆਂ, ਰਗਤ ਹੱਡੀਆਂ ਔਰ ਗੰਦਗੀ ਤੇ ਲਹੂ ਚਮੜੇ ਦੀ ਪੰਡ ਵਿੱਚ ਲਪੇਟਿਆ, ਹੋਰ ਆਪਣੇ ਕੋਲ ਹੈ ਕੀ? ਬਿਸਟਾ ਅਸਤ ਰਗਤ ਪਰੇਟੇ ਚਾਮ, ਇਸ ਉੱਪਰਲੇ ਰਾਖੋ ਗੁਮਾਨ। ਇਹਦੇ ਤੇ ਮਾਣ ਨਾ ਕਰ। ਬੀਬੀ ਗੁੱਸੇ ਚ ਆਈ ਤੇ ਜਿਹੜੇ ਉੱਤੇ ਜਿਹੜਾ ਲੰਗਰ ਹੈ ਨਾ, ਇਹ ਸੁਲਤਾਨਵਿੰਡ ਪਿੰਡ ਦੀ ਜੂਹ ਹੈ। ਤੁਹਾਡੀ ਗਿਆਤ ਲਈ ਬੇਨਤੀ ਕਰਾਂ ਕਿਉਂਕਿ ਮੇਰਾ ਉੱਥੇ ਡਿਊਟੀ ਹੋਣ ਕਰਕੇ ਮੇਰਾ ਮਹਿਕਮਾ ਹੈ। ਜਿਹੜੀ ਹਰ ਕੀ ਪੌੜੀ ਹੈ ਸੁਲਤਾਨ ਪਿੰਡ ਪਿੰਡ ਦੀ ਜੂਹ ਵਿੱਚ ਹੈ। ਜਿਹੜਾ ਹਰਮੰਦਰ ਸਾਹਿਬ ਹੈ, ਗਿੱਲਵਾੜੀ ਤੇ ਤੁੰਗ ਪਿੰਡ, ਇਹ ਚਾਰ ਪਿੰਡਾਂ ਦੀ ਜ਼ਮੀਨ ਹੈ। ਗੁਰਮੁਖੋ ਉੱਥੇ ਹਲ ਵਾਹੁੰਦਾ ਸੀ ਲੰਗਰ ਵਾਲੀ ਥਾਂ ਤੇ, ਆਵਾਜ਼ ਸੁਣੀ, ਕਹਿਣ ਲੱਗਾ ਭੈਣ ਭਰਾ ਦੇ ਹੁੰਦਿਆਂ ਡੋਲ ਨਾ, ਤੂੰ ਚਿੰਤਾ ਨਾ ਕਰ, ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨਗੇ। ਉਧਰ ਗੁਰੂ ਰਾਮਦਾਸ ਪਾਤਸ਼ਾਹ ਮਾਲਕ ਆ ਗਏ ਔਰ ਉਹਨੇ ਆਪਣੀ ਦਰਦ ਦੱਸੀ ਵੀ ਪਾਤਸ਼ਾਹ ਮੈਂ ਤਾਂ ਇਸ਼ਨਾਨ ਕੀਤਾ, ਮੈਂ ਕਾਵਾਂ ਨੂੰ ਹੰਸ ਬਣਦਿਆਂ ਵੇਖਿਆ, ਆ ਵੇਖੋ ਮੇਰਾ ਹੱਥ ਪਹਿਲਾਂ ਪਹਿਲਾਂ ਦੀ ਤਰ੍ਹਾਂ। ਹਜ਼ੂਰ ਕਹਿਣ ਲੱਗੇ ਪੁੱਤਰਾ ਡਬੋ। ਜਦੋਂ ਉਹਨੇ ਡਬੋਏ ਤੇ ਸਤਿਗੁਰੂ ਪਾਤਸ਼ਾਹ ਨੇ ਆਖਿਆ ਵੀ ਧੀਏ ਇਹ ਤੇਰੇ ਕਰਮਾਂ ਦਾ ਫਲ ਹੈ, ਤੇਰੇ ਸਿਦਕ ਨੂੰ ਫਲ ਲੱਗਾ। ਔਰ ਉਹਦੇ ਬਾਰੇ ਆਪਾਂ ਪੜ੍ਹਦੇ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਰਾਮਦਾਸ ਸਰੋਵਰ ਨੀਕਾ ਜੋ ਨਹਾਵੇ ਸੋ ਕੁੱਲ ਤਰਾਵੇ, ਉਧਾਰ ਹੁਆ ਜੀ ਕਾ। ਕੁੱਲ ਤੋਂ ਭਾਵ ਟੋਟਲ, ਇੱਥੇ ਹਿੰਦੂ ਨਹਾਵੇ, ਇੱਥੇ ਮੁਸਲਮਾਨ ਨਹਾਵੇ, ਸਾਰਿਆਂ ਦੀ ਕਲਿਆਣ ਹੋਵੇਗੀ। ਮੈਂ ਭਾਈ ਪੂਰਨ ਸਿੰਘ ਦੀ ਪੁਸਤਕ ਪੜ੍ਹੀ, ਜਿਹੜੇ ਭਾਈ ਵੀਰ ਸਿੰਘ ਦੇ ਸਮਕਾਲੀ ਹੋਏ ਨੇ, ਮੈਂ ਉਹਦੇ 'ਚ ਇਹਨਾਂ ਅੱਖਾਂ ਨਾਲ ਪੜ੍ਹਿਆ ਜੇ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਨੇ ਜਿਹੜਾ ਮੇਰੇ ਸਰੋਵਰ ਦੀ ਉੱਪਰ ਦੀ ਉੱਡ ਕੇ ਪੰਛੀ ਵੀ ਲੰਘ ਜਾਏਗਾ ਮੈਂ ਉਹਨੂੰ ਮੁਕਤ ਕਰਾਂਗਾ। ਬੰਦੇ ਦੀ ਗੱਲ ਤਾਂ ਛੱਡੋ, ਜਿਹੜਾ ਮੇਰੇ ਸਰੋਵਰ ਦੀ ਉੱਪਰ ਦੀ ਉੱਡ ਕੇ ਪੰਛੀ ਵੀ ਲੰਘ ਜਾਏਗਾ ਮੈਂ ਉਹਨੂੰ ਮੁਕਤ ਕਰਾਂਗਾ। ਪਰ ਗੁਰਮੁਖੋ ਗੱਲ ਤਾਂ ਬਣੇਗੀ ਵਿਸ਼ਵਾਸ ਨਾਲ। Trust in God and do the right. ਸਤਿਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਇਹ ਗੁਣ ਸਾਡੇ ਅੰਦਰ ਆਉਣ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦਾ ਤੇ ਗੁਰੂ ਦੀਆਂ ਸੰਗਤਾਂ ਦਾ ਇਕਾਗਰ ਚਿੱਤ ਹੋਣ ਲਈ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ। ਗੁਰਮੁਖ ਪਿਆਰੇ ਆਏ ਨੇ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।